Film ਦੇ ਵਿੱਚ ਦਿਖਾਇਆ ਗਿਆ ਵਾ, ਉਹ ਮੁਕਾਬਲਾ ਕਰਦੇ ਨੇ। ਜਿਸ ਤਰ੍ਹਾਂ ਕੁਝ ਅਸਲਾ ਜਦੋਂ ਜਹਾਜ਼ ਦੇ ਵਿੱਚ ਪਹੁੰਚਾਇਆ ਗਿਆ, ਉਹਦੇ ਵਿੱਚ ਵੇਖੋ ਕੁਝ ਜੁਝਾਰੂ ਸੂਰਮੇ ਵੀ ਹੁੰਦੇ ਆ, ਜਿਹੜੇ ਕਹਿੰਦੇ ਵੀ ਅਸੀਂ ਹੁਣ ਇਸ ਕੰਮ ਨੂੰ ਤਾਂ ਮਰ ਜਾਣਾ ਚੰਗਾ, ਜੇ ਮਰੀਏ ਵੀ ਤੇ ਆਪਣੇ ਦੇਸ਼ ਵਾਸਤੇ ਮਰੀਏ। ਤਾਂ ਸਰਕਾਰ ਦੀਆਂ ਜਿਹੜੀਆਂ ਵਾ ਜੋ ਵੀ ਸ਼ਰਤਾਂ ਸੀ ਪੂਰੀਆਂ ਕਰਦੇ ਹੋਏ ਇਹ ਜਹਾਜ਼ ਨੂੰ ਕੈਨੇਡਾ ਦੀ ਧਰਤੀ ਵੱਲ ਲੈ ਕੇ ਗਏ। ਇੱਕ ਵਾਪਸ ਆ ਰਹੇ ਆ, ਵੇਖੋ ਉਸ ਸਰਕਾਰਾਂ ਦੇ ਵਿਰੁੱਧ ਅੱਕੇ ਔਰ ਥੱਕੇ ਸੀਗੇ, ਉਹ ਸਾਰੇ ਜੁਝਾਰੂ ਬਣ ਚੁੱਕੇ ਸੀਗੇ।
ਕੁਝ ਇਹ ਵੀ ਕਿਹਾ ਜਾਂਦਾ ਵੀ ਕੁਝ ਜਿਹੜੇ ਹਥਿਆਰ ਉਹ ਆਉਣ ਤੋਂ ਪਹਿਲਾਂ ਜਿਹੜੇ ਆ ਸੁੱਟ ਦਿੱਤੇ ਗਏ।
ਸਾਡੇ ਗਦਰੀ ਯੋਧਿਆਂ ਨੂੰ ਇਸ ਚੀਜ਼ ਦਾ ਪਤਾ ਲੱਗਾ ਵੀ ਇਹ ਜਹਾਜ਼ ਜਿਹੜਾ ਵਾ ਹਿੰਦੁਸਤਾਨ ਦੀ ਧਰਤੀ ਤੇ ਆ ਰਿਹਾ। Komagata maru ਜਹਾਜ਼ ਦੀ ਅਸੀਂ ਗੱਲ ਕਰਦੇ ਹਾਂ ਜੀ। ਇਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਵੀ ਅਸੀਂ ਇਹਨੂੰ ਮੱਥਾ ਵੀ ਨਹੀਂ ਟੇਕ ਸਕਦੇ, ਅਸੀਂ ਇਹਦੇ ਨਾਂ ਨੂੰ ਮੱਥਾ ਟੇਕ ਸਕਦੇ ਹਾਂ। ਇਹ ਗਦਰੀ ਯੋਧੇ ਪਹਿਲੋਂ ਉੱਥੇ ਪਹੁੰਚ ਚੁੱਕੇ ਆ, ਉਹ ਜਦੋਂ ਜਹਾਜ਼ ਬੰਦਰਗਾਹ ਤੇ ਲੱਗੇਗਾ ਤੇ ਉੱਥੋਂ ਹਥਿਆਰ ਅੱਗੇ ਲੈ ਜਾਣਗੇ। ਫਿਰ ਬਾਬਾ ਜੀ ਉਹ ਜਹਾਜ਼ ਦੇ ਅੰਦਰ ਵੀ ਆਏ, ਮਿਲੇ ਵੀ, baba gurdit Singh ਜੀ ਨੂੰ ਵੀ ਮਿਲੇ, ਉਹਨਾਂ ਨਾਲ ਕੁਝ ਵਿਚਾਰਾਂ ਵੀ ਹੋਈਆਂ, ਉਹਨਾਂ ਦੀਆਂ ਵਿਚਾਰਾਂ ਸਾਂਝੀਆਂ ਕੀਤੀਆਂ ਵੀ ਸਾਰੀ ਮੂਵਮੈਂਟ ਬਣਾਈ ਜਾਈ ਕਿ ਕਿਵੇਂ ਸਾਡੇ ਸਾਥੀ ਉੱਥੇ ਮਿਲਣਗੇ।
ਮਿਲੇ
ਇਹ ਆਪਣੇ ਯੋਧਿਆਂ ਨੇ ਪਾਰਟੀ ਬਣਾਈ ਸੀ। ਸਭ ਤੋਂ ਪਹਿਲਾਂ baba Sohan Singh bhakna ਨੂੰ ਹਿੰਦੁਸਤਾਨ ਐਸੋਸੀਏਸ਼ਨ ਨਾਂ ਦਾ ਪਾਰਟੀ ਦਾ ਨਾਂ ਦਿੱਤਾ ਗਿਆ, ਜਿਹਦਾ ਵੀ ਪ੍ਰਧਾਨ ਬਾਬਾ ਜੀ ਨੂੰ ਬਣਾਇਆ ਸੀਗਾ। ਇੱਕ ਦਿਨ ਬਾਬਾ ਜੀ ਔਰ ਇਹਨਾਂ ਦੇ ਦੋ ਸਾਥੀ ਹੋਰ ਸੀਗੇ, ਇੱਕ ਵੱਖਰੇ ਕਾਰਖਾਨੇ ਦੇ ਵਿੱਚ ਗਏ ਕੰਮ ਲੈਣ ਵਾਸਤੇ। ਉਹਦਾ ਮਾਲਕ ਮਤਲਬ ਗੋਰਾ ਸੀਗਾ, ਅੰਗਰੇਜ਼ ਸੀਗਾ। ਉਹਨੇ ਜਦੋਂ ਦੇਖਿਆ ਵੀ ਤੁਸੀਂ ਹਿੰਦੁਸਤਾਨੀ ਹੋ ਤੇ ਨਹੀਂ, ਸਾਡੇ ਸਿੱਖ ਰਾਜ ਦੀ ਵੀ ਅਸੀਂ ਗੱਲ ਕਰਦੇ ਹਾਂ, ਸਿੱਖ ਰਾਜ ਕਿਉਂ ਗਿਆ? ਸਿੱਖ ਰਾਜ ਸਾਡਾ ਤਾਂ ਹੀ ਗਿਆ ਜੇ ਸਾਡੇ ਅੰਦਰ ਕੁਝ ਗਦਾਰ ਸੀਗੇ ਤੇ।
ਬਿਲਕੁਲ।
ਇਸੇ ਤਰ੍ਹਾਂ ਦੇ ਗਦਾਰ ਉਸ ਗਦਰ ਲਹਿਰ ਦੇ ਵਿੱਚ ਵੀ ਹੈਗੇ ਸੀਗੇ। Sohan Singh Bhakna ਜੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਕਿਹਾ ਵੀ ਤੁਸੀਂ ਇਹ ਨੌਜਵਾਨ ਹੋ, ਤੁਹਾਡੇ ਤੇ ਹਾਲੀ ਖਾਣ ਪੀਣ ਦੇ ਦਿਨ ਆ, ਤੁਸੀਂ ਕਿਹੜੇ ਆਜ਼ਾਦੀ ਦੇ ਚੱਕਰਾਂ ਵਿੱਚ ਪੈ ਗਏ ਹੋ? ਇਸ ਤਰ੍ਹਾਂ ਦੀ ਅਸੀਂ ਆਜ਼ਾਦੀ ਚਾਹੁੰਦੇ ਹਾਂ, ਇਸ ਤਰ੍ਹਾਂ ਦੀ ਆਜ਼ਾਦੀ ਮਿਲੀ ਨਹੀਂ। ਅਸੀਂ ਗੋਰਿਆਂ ਤੋਂ ਤਾਂ ਆਜ਼ਾਦੀ ਲੈ ਲਈ, ਲੇਕਿਨ ਅਸੀਂ ਕਾਲਿਆਂ ਦੇ ਗੁਲਾਮ ਹੋ ਗਏ। ਸਭ ਤੋਂ ਜ਼ਿਆਦਾ ਦੁੱਖ ਆ ਜਿਹੜਾ ਅਸੀਂ ਕਹਿੰਦੇ ਆ ਵੀ ਦੇਸ਼ ਆਜ਼ਾਦ ਹੋ ਗਿਆ, ਆਪਣਿਆਂ ਦੀਆਂ ਦਿੱਤੀਆਂ ਹੋਈਆਂ ਜੇਲ੍ਹਾਂ, ਉਹਨਾਂ ਦੀ ਚੀਸ ਬਾਬਾ ਜੀ ਦੇ ਦਿਲ ਅੰਦਰ ਆਖਰੀ ਦਮ ਤੱਕ ਰਹੀ ਸੀਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjab Air ਦੇ ਨਾਲ ਤੇ ਗੱਲ ਕਰਦੇ ਹਾਂ ਆਪਾਂ Komagata maru. Komagata maru Guru Nanak Jahaz Jassar ਵੱਲੋਂ ਇੱਕ ਜਿਹੜੀ ਮੂਵੀ ਹੁਣੇ ਜਿਹੜੀ ਆ ਉਹ ਪੇਸ਼ ਕੀਤੀ ਗਈ ਹੈ। ਇਹਦੇ ਵਿੱਚ 376 ਯਾਤਰੀ ਜਿਹੜੇ ਆ ਉਹ ਭਾਰਤ ਤੋਂ ਕੈਨੇਡਾ ਦੀ ਧਰਤੀ ਤੇ ਪਹੁੰਚਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਨਹੀਂ ਉਤਰਨ ਦਿੱਤਾ ਗਿਆ। ਸੋ ਉਹਨਾਂ ਹੀ ਬਦਕਿਸਮਤ ਯਾਤਰੀਆਂ ਦੇ ਨਾਲ ਇੱਕ ਜਿਹੜੀ ਕਹਾਣੀ ਜੁੜੀ ਹੋਈ ਆ ਉਹ ਹੈ ਜੀ ਦੇਸ਼ ਭਗਤ baba Sohan Singh Bhakna ਦੀ। ਤੇ ਅੱਜ ਅਸੀਂ baba Sohan Singh Bhakna ਹੋਣਾ ਦੇ ਪੜਪੋਤਰੇ ਜਸਬੀਰ ਜੀ ਹੋਣਾ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਆਏ।
ਜਸਬੀਰ ਜੀ, ਜਦ ਨਾਂ ਜੁੜ ਜਾਂਦਾ ਦੇਸ਼ ਭਗਤ ਗਦਰੀ ਬਾਬੇ baba Sohan Singh bhakna ਹੋਣਾਂ ਦੇ ਨਾਲ, ਕਿਵੇਂ ਦਾ ਮਹਿਸੂਸ ਹੁੰਦਾ?
ਬਿਲਕੁਲ ਜੀ, ਜੇ ਮਹਿਸੂਸ ਦੀ ਗੱਲ ਕਰਦੇ ਹੋ, ਸਭ ਤੋਂ ਪਹਿਲਾਂ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਵਾ ਵੀ ਅਸੀਂ ਕਿਤੇ ਨਾ ਕਿਤੇ ਸਾਡੀ ਫੈਮਿਲੀ ਉਸ ਮਹਾਨ ਦੇਸ਼ ਭਗਤ ਦੇ ਵਿੱਚੋਂ ਆ ਜਿਨ੍ਹਾਂ ਨੇ ਕਿਸੇ ਇੱਕ ਪਰਿਵਾਰ ਵਾਸਤੇ ਨਹੀਂ, ਪੂਰੀ ਦੁਨੀਆ ਵਾਸਤੇ, ਆਪਣੇ ਦੇਸ਼ ਵਾਸਤੇ ਜਿਹੜੀ ਹੈ ਨਾ ਕੁਰਬਾਨੀ ਕੀਤੀ। ਤੇ ਮੈਂ ਕਈ ਵਾਰ ਗੱਲ ਕਰਦਾ ਹੁੰਦਾ ਵਾਂ ਵੀ ਜਦੋਂ ਸਵਾਲ ਕਰਦੇ ਆ ਜੀ ਤੁਸੀਂ ਬਾਬਾ ਭਕਨਾ ਜੀ ਦੇ ਪੜਪੋਤਰੇ ਜੇ, ਮੈਂ ਕਹਿੰਦਾ ਨਾ ਮੇਰੀ ਉਮਰ ਦੇ ਜਿੰਨੇ ਵੀ ਆ ਉਹ ਸਾਰੇ ਬਾਬਾ ਭਕਨਾ ਜੀ ਦੇ ਪੜਪੋਤਰੇ, ਪੂਰੇ ਦੇਸ਼ ਦੇ ਲੋਕ ਔਰ ਪੂਰੇ ਦੇਸ਼ ਦੇ ਜਿੰਨੇ ਪਰਿਵਾਰ ਆ ਸਾਡੇ ਪੰਜਾਬ ਦੇ ਖਾਸ ਕਰਕੇ, ਉਹ ਸਾਰੇ ਬਾਬਾ ਭਕਨਾ ਜੀ ਦਾ ਪਰਿਵਾਰ ਹੀ ਆ ਔਰ ਪਰਿਵਾਰਕ ਮੈਂਬਰ ਹੀ ਆ। ਮਾਣ ਮਹਿਸੂਸ ਹੁੰਦਾ ਜੀ ਇਸ ਚੀਜ਼ ਦਾ।
Komagata Maru Guru Nanak Jahaz, Baba Gurdit ਦਾ ਆਈਡੀਆ, 376 ਯਾਤਰੀ, ਬਦਕਿਸਮਤ ਯਾਤਰੀ ਕਵਾਂਗੇ।
ਹਾਂਜੀ।
ਤੇ baba Sohan Singh bhakna ਹੋਣਾਂ ਦਾ ਤੁਸੀਂ ਆਪਣੇ ਮੂੰਹ ਤੋਂ ਵੀ ਉਹਨਾਂ ਨਾਲ ਕਿੱਦਾਂ ਜ਼ਿਕਰ ਹੁੰਦਾ, ਕਿਵੇਂ ਦੀ ਜਿਹੜੀ ਸੀ ਉਹਨਾਂ ਦੀ ਨਾਲ ਜਿਹੜਾ ਉਹਨਾਂ ਦਾ ਸੰਬੰਧ ਜੁੜਦਾ?
ਸਭ ਤੋਂ ਪਹਿਲਾਂ ਤਾਂ ਮੈਂ ਕੋਟੀ ਕੋਟੀ ਪ੍ਰਣਾਮ ਕਰਦਾ ਜੀ ਜੱਸਲ ਜੀ ਉਹਨਾਂ ਨੂੰ, ਜਿਨ੍ਹਾਂ ਨੇ ਇਹ ਮੂਵੀ ਤਿਆਰ ਕਰ ਰਹੇ ਆ ਇਹਨਾਂ ਦੇਸ਼ ਭਗਤਾਂ ਦੇ, ਕਿਉਂਕਿ ਬਹੁਤ ਮਾਣ ਵਾਲੀ ਗੱਲ ਹੁੰਦੀ ਆ ਜਿਨ੍ਹਾਂ ਨੇ ਦੇਸ਼ ਵਾਸਤੇ ਕੁਝ ਕੀਤਾ ਵਾ।
ਜੀ ਜੀ, ਜੀ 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 ਜੀ।
ਅੱਜ ਕਈ ਇਹੋ ਜਿਹੇ ਦੇਸ਼ ਭਗਤ ਹੋਏ ਆ ਵੀ ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਵੀ, ਸਮੇਂ ਦੀਆਂ ਸਰਕਾਰਾਂ ਵੱਲੋਂ ਵੀ ਅੱਖੋਂ ਪਰੋਖੇ ਕੀਤਾ ਜਾ ਰਿਹਾ। ਜੇ ਸਾਡੇ ਕਲਾਕਾਰ ਜਾਂ ਸਾਡੇ ਡਾਇਰੈਕਟਰ ਇਸ ਚੀਜ਼ ਨੂੰ ਅੱਗੇ ਲੈ ਕੇ ਆ ਰਹੇ ਆ ਤਾਂ ਬਹੁਤ ਵਧੀਆ ਗੱਲ ਆ। ਜੇ Komagata maru ਜਹਾਜ਼ ਦੀ ਅਸੀਂ ਗੱਲ ਕਰਦੇ ਹਾਂ ਜੀ, ਇਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਵੀ ਅਸੀਂ ਇਹਨੂੰ ਮੱਥਾ ਵੀ ਨਹੀਂ ਟੇਕ ਸਕਦੇ, ਅਸੀਂ ਇਹਦੇ ਨਾਂ ਨੂੰ ਮੱਥਾ ਟੇਕ ਸਕਦੇ ਹਾਂ, ਕਿਉਂਕਿ ਇਹ ਉਹ ਜਹਾਜ਼ ਸੀਗਾ, ਇੱਕ ਦੇਸ਼ ਭਗਤੀ ਆਪਾਂ ਕਹਿ ਜਾਂਦੇ ਹਾਂ baba gurdit Singh ਜੀ ਨੂੰ, ਜਿਨ੍ਹਾਂ ਨੇ ਪਰਉਪਕਾਰ ਹੀ ਕੀਤਾ ਸੀਗਾ ਵੀ ਕੈਨੇਡਾ ਸਰਕਾਰ ਦੀਆਂ ਜਿਹੜੀਆਂ ਵਾ ਜੋ ਵੀ ਸ਼ਰਤਾਂ ਸੀ ਪੂਰੀਆਂ ਕਰਦੇ ਹੋਏ ਇਹ ਜਹਾਜ਼ ਨੂੰ ਕੈਨੇਡਾ ਦੀ ਧਰਤੀ ਵੱਲ ਲੈ ਕੇ ਗਏ, ਲੇਕਿਨ ਉਹਨਾਂ ਨੇ ਇਹਨਾਂ ਯਾਤਰੂਆਂ ਨੂੰ ਉੱਥੇ ਉਤਰਨ ਨਹੀਂ ਦਿੱਤਾ। 2 ਮਹੀਨੇ ਤੱਕ ਉੱਥੇ ਰੋਕੀ ਰੱਖਿਆ, ਵਾਪਸ ਇਹਨਾਂ ਨੂੰ ਆਉਣਾ ਪਿਆ।
ਖੱਜਲ ਹੋਏ।
ਜਦੋਂ ਵਾਪਸ ਆਪਣੀ ਧਰਤੀ ਤੇ, ਆਪਣੇ ਹਿੰਦੁਸਤਾਨ ਤੇ, ਕਲਕੱਤਾ ਦੀ ਧਰਤੀ ਤੇ ਇਹਨਾਂ ਉਤਰਨ ਵਾਸਤੇ, ਉਸ ਟਾਈਮ ਤੇ ਅੰਗਰੇਜ਼ਾਂ ਦਾ ਰਾਜ ਉੱਥੇ ਕੈਨੇਡਾ 'ਚ ਵੀ ਸੀ ਤੇ ਆਪਣੇ ਵੀ ਉਹਨਾਂ ਦਾ ਹੀ ਕਬਜ਼ਾ ਸੀਗਾ, ਤਾਂ ਨਹੀਂ ਉਤਰਨ ਦਿੱਤਾ ਇੱਥੇ।
ਬ੍ਰਿਟਿਸ਼ ਰੂਲ।
ਜਦੋਂ ਰਾਸਤੇ ਵਿੱਚ ਆ ਰਹੇ ਸੀਗੇ, ਜਦੋਂ ਸਾਡੇ ਗਦਰੀ ਯੋਧਿਆਂ ਨੂੰ ਇਸ ਚੀਜ਼ ਦਾ ਪਤਾ ਲੱਗਾ ਵੀ ਇਹ ਜਹਾਜ਼ ਜਿਹੜਾ ਵਾ ਹਿੰਦੁਸਤਾਨ ਦੀ ਧਰਤੀ ਤੇ ਆ ਰਿਹਾ, ਫਿਰ ਉਸ ਟਾਈਮ ਤੇ ਇਸ ਜਹਾਜ਼ ਦੇ ਯਾਤਰੀਆਂ ਦੇ ਨਾਲ ਕੁਝ ਜੋ ਮੂਵਮੈਂਟ ਇੱਥੇ ਗਦਰ ਲਹਿਰ ਦੀ ਚੱਲਣੀ ਸੀਗੀ ਆਪਣੇ ਹਿੰਦੁਸਤਾਨ ਦੇ ਵਿੱਚ, ਉਹਨੂੰ ਕਾਮਯਾਬ ਕਰਨ ਵਾਸਤੇ ਫਿਰ ਕੋਲ ਹਥਿਆਰਾਂ ਦੀ ਵੀ ਜ਼ਰੂਰਤ ਸੀਗੀ, ਅਸਲਾ ਵੀ ਚਾਹੀਦਾ ਸੀਗਾ।
ਬਿਲਕੁਲ। ਅਸਲਾ ਚਾਹੀਦਾ।
ਫਿਰ ਉੱਥੇ ਇੱਕ ਮੀਟਿੰਗ ਹੁੰਦੀ ਆ ਇਹਨਾਂ ਗਦਰੀ ਬਾਬਿਆਂ ਦੀ। ਫਿਰ ਵੱਖੋ ਵੱਖ ਜਗ੍ਹਾ ਦੇ ਮੂਵਮੈਂਟ ਕਰਦੇ ਹੋਏ ਵੀ ਇਹ ਜਿਹੜੇ ਹਥਿਆਰ ਆ, ਜਿਹੜਾ ਜਹਾਜ਼ ਆ ਜਾ ਰਿਹਾ baba gurdit Singh ਨੇ ਲੈ ਕੇ ਵਾਪਸ ਜਿਹੜਾ ਕਰ ਦਿੱਤਾ ਗਿਆ, ਕਿਉਂ ਨਾ ਉਸ ਜਹਾਜ਼ ਦੇ ਵਿੱਚ ਕੁਝ ਹਥਿਆਰ ਵੀ ਘੱਲੇ ਜਾਣ ਉਸ ਧਰਤੀ ਦੇ ਉੱਤੇ, ਵੀ ਜਿਹੜੇ ਸਾਡੇ ਗਦਰੀ ਯੋਧੇ ਪਹਿਲੋਂ ਉੱਥੇ ਪਹੁੰਚ ਚੁੱਕੇ ਆ, ਉਹ ਜਦੋਂ ਜਹਾਜ਼ ਬੰਦਰਗਾਹ ਤੇ ਲੱਗੇਗਾ ਤੇ ਉੱਥੋਂ ਹਥਿਆਰ ਅੱਗੇ ਲੈ ਜਾਣਗੇ। ਉਹ ਜਦੋਂ ਵੀ ਹਥਿਆਰ ਕੌਣ ਪਹੁੰਚਾਵੇ, ਕੋਈ ਰਿਸਕ ਭਰਿਆ ਕੰਮ ਸੀਗਾ ਸਮੁੰਦਰ ਦੇ ਵਿੱਚ। ਫਿਰ ਫੈਸਲਾ ਇਹ ਹੁੰਦਾ ਵਾ, baba Sohan Singh bhakna ਜੀ ਪ੍ਰਧਾਨ ਸੀਗੇ ਪਾਰਟੀ ਦੇ, ਇਹਨਾਂ ਦਾ ਕੰਮ ਸੀਗਾ ਆਰਡਰ ਦੇਣੇ ਵੀ ਲਓ ਜੀ ਫਲਾਣਾ ਸਿੰਘ ਤੂੰ ਇਹ ਹਥਿਆਰ ਜਿਹੜੇ ਆ ਜਹਾਜ਼ ਦੇ ਵਿੱਚ ਪਹੁੰਚਾਉਣੇ ਆ। ਲੇਕਿਨ baba Sohan Singh bhakna ਜੀ ਦਾ ਇੱਕ ਸੁਭਾਅ ਸਟਾਰਟਿੰਗ ਤੋਂ ਰਿਹਾ, ਉਹ ਰਿਸਕ ਭਰਿਆ ਕੰਮ ਖੁਦ ਕਰਦੇ ਸੀਗੇ। ਮਤਲਬ ਉਹਨਾਂ ਪਾਰਟੀ ਦੇ ਲੀਡਰ ਜਾਂ ਉਹ ਇਹ ਗੱਲ ਨਾ ਕਹਿਣ ਇਹ ਪ੍ਰਧਾਨ ਆ ਤੇ ਸਾਡੀਆਂ ਡਿਊਟੀਆਂ ਲਾਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਬਾਬਾ ਜੀ ਨੇ ਕਿਹਾ ਵੀ ਮੈਂ ਕਿਸੇ ਨੂੰ ਕਹਿਣ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਕੋਲ ਇਜਾਜ਼ਤ ਮੰਗਦਾ ਵੀ ਇਹ ਜੋਖਮ ਭਰਿਆ ਕੰਮ ਜਿਹੜਾ ਮੈਂ ਖੁਦ ਕਰਦਾ। ਫਿਰ ਇੱਕ ਵੱਖਰੀ ਕਿਸ਼ਤੀ ਦੇ ਦੌਰਾਨ ਬਾਬਾ ਜੀ ਨੇ ਕੁਝ ਪਿਸਤੌਲ ਤੇ ਕੁਝ ਰੌਂਦ ਜਿਹੜੇ ਆ ਆਣ ਕੇ Komagata maru ਜਹਾਜ਼ ਤੇ ਪਹੁੰਚਾਏ ਸੀਗੇ। ਪਹੁੰਚਾ ਕੇ ਫਿਰ ਉੱਥੋਂ ਵਾਪਸ ਹੋ ਗਏ ਸੀ ਆਪਣੀ ਹੋਰ ਮੂਵਮੈਂਟ ਕਰਨ ਵਾਸਤੇ। ਇਹ ਜਿਹੜਾ ਵਾ ਇੰਨਾ ਇਤਿਹਾਸ Komagata ਮਾਰੂ ਦੇ ਨਾਲ baba Sohan Singh bhakna ਜੀ ਦਾ ਜੁੜਦਾ ਵਾ। ਜਦੋਂ ਹਥਿਆਰ ਪਹੁੰਚਾਏ, ਤੁਹਾਨੂੰ ਪਤਾ ਵੀ ਐਂ ਸੁੱਟ ਕੇ ਤੇ ਚਲੇ ਨਹੀਂ ਸੀ ਜਾਣੇ।
ਬਿਲਕੁਲ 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 ਬਿਲਕੁਲ।
ਫਿਰ ਬਾਬਾ ਜੀ ਉਹ ਜਹਾਜ਼ ਦੇ ਅੰਦਰ ਵੀ ਆਏ, ਮਿਲੇ ਵੀ, baba gurdit Singh ਜੀ ਨੂੰ ਵੀ ਮਿਲੇ, ਉਹਨਾਂ ਨਾਲ ਕੁਝ ਵਿਚਾਰਾਂ ਵੀ ਹੋਈਆਂ, ਉਹਨਾਂ ਦੀਆਂ ਵਿਚਾਰਾਂ ਸਾਂਝੀਆਂ ਕੀਤੀਆਂ ਵੀ ਸਾਰੀ ਮੂਵਮੈਂਟ ਬਣਾਈ ਜਾਈ ਕਿ ਕਿਵੇਂ ਸਾਡੇ ਸਾਥੀ ਉੱਥੇ ਮਿਲਣਗੇ।
ਮਿਲੇ
ਓਨੇ ਟਾਈਮ ਤੱਕ ਜਿੰਨੇ ਇਸ ਜਹਾਜ਼ ਦੇ ਵਿੱਚ ਮਤਲਬ ਯਾਤਰੂ ਅਸੀਂ ਕਹਿ ਸਕਦੇ ਹਾਂ ਸਾਰੇ, ਕਿਉਂਕਿ ਲੰਮੀ ਜੱਦੋ-ਜਹਿਦ ਉਹਨਾਂ ਨੂੰ ਕਰਨੀ ਪਈ। ਪਹਿਲਾਂ ਤਾਂ ਸਮੁੰਦਰ ਦੇ ਵਿੱਚ, ਮੁੜ ਕੇ ਤਾਂ ਉੱਥੇ 2 ਮਹੀਨੇ ਕੈਨੇਡਾ ਦੀ ਬੰਦਰਗਾਹ ਤੇ ਰੁਕਣਾ ਪਿਆ। ਜਦੋਂ ਤੱਕ ਵਾਪਸ ਆ ਰਹੇ ਆ, ਵੇਖੋ ਉਸ ਸਰਕਾਰਾਂ ਦੇ ਵਿਰੁੱਧ ਅੱਕੇ ਔਰ ਥੱਕੇ ਸੀਗੇ, ਉਹ ਸਾਰੇ ਜੁਝਾਰੂ ਬਣ ਚੁੱਕੇ ਸੀਗੇ।
ਬਿਲਕੁਲ।
ਦੂਸਰਾ ਜਦੋਂ ਬਾਬਾ ਜੀ ਦਾ, baba Sohan Singh bhakna ਦਾ ਉਹਨਾਂ ਸਾਰਿਆਂ ਨਾਲ ਮੇਲ ਹੋਇਆ, ਇਹਨਾਂ ਨੇ ਵਿਚਾਰ ਸਾਂਝੇ ਕੀਤੇ ਸੀਗੇ ਉਹਨਾਂ ਦੇ ਨਾਲ, ਫਿਰ ਉਹਨਾਂ ਦੇ ਅੰਦਰ ਵੀ ਜਜ਼ਬਾ ਭਰਿਆ baba Sohan Singh bhakna ਜੀ, ਕਿਉਂਕਿ ਪਹਿਲੋਂ ਹੀ ਇੱਕ ਮਹਾਨ ਯੋਧੇ ਆਪਾਂ ਕਹਿ ਸਕਦੇ ਹਾਂ baba gurdit Singh ਉਹਨਾਂ ਨੂੰ, ਉਹਨਾਂ ਦੇ ਨਾਲ ਮੌਜੂਦ ਸੀਗੇ। ਜਦੋਂ ਇੱਕ ਹੋਰ ਯੋਧੇ ਦਾ ਨਾਲ ਮੇਲ ਹੋ ਜਾਂਦਾ ਤੇ ਉਹ ਸਮਝੋ ਵੀ ਦੋ ਸ਼ਕਤੀਆਂ ਜਿਹੜੀਆਂ ਰਲ ਕੇ ਉਹਨਾਂ ਨੂੰ ਜਾਗਰੂਕ ਕਰਦੀਆਂ। ਉਹ ਫਿਰ ਬਾਬਾ ਜੀ ਉਹਨਾਂ ਨਾਲ ਵਿਚਾਰਾਂ ਸਾਂਝੀਆਂ ਕਰਦੇ, ਉੱਥੇ ਕੁਝ ਅਸਲਾ ਪਹੁੰਚਾ ਕੇ ਫਿਰ ਉੱਥੋਂ ਆਪਣੀ ਕਿਸ਼ਤੀ ਰਾਹੀਂ ਵਾਪਸ ਹੋ ਜਾਂਦੇ।
ਜਿਸ ਤਰੀਕੇ ਨਾਲ ਉਹ ਮੁਕਾਬਲਾ ਹੁੰਦਾ, ਹੋ ਸਕਦਾ ਫਿਰ ਕੁਝ ਇਹ ਵੀ ਕਿਹਾ ਜਾਂਦਾ ਵੀ ਕੁਝ ਜਿਹੜੇ ਹਥਿਆਰ ਉਹ ਆਉਣ ਤੋਂ ਪਹਿਲਾਂ ਜਿਹੜੇ ਆ ਸੁੱਟ ਦਿੱਤੇ ਗਏ, ਪਰ ਕੁਝ ਹਥਿਆਰ ਜਿਸ ਤਰੀਕੇ ਨਾਲ ਫਿਲਮ ਦੇ ਵਿੱਚ ਉਹ ਮੁਕਾਬਲਾ ਹੁੰਦਾ ਦਿਖਦਾ, ਉਹ ਮਤਲਬ ਜੋ ਵੀ ਹੁੰਦਾ, ਮਤਲਬ ਇੱਕ ਵੱਡਾ ਫੈਸਲਾ ਸੀਗਾ ਉਸ ਲੇਖ ਨੂੰ ਵੀ ਜਿਹੜੀ ਆਜ਼ਾਦੀ ਦੀ ਜਿਹੜੀ ਲੜਾਈ ਸੀ ਉਹ ਇੱਕ ਤਰੀਕੇ ਨਾਲ ਭਖਾ ਦਿੱਤੀ ਸੀਗੀ।
ਫਿਲਮ ਦੇ ਵਿੱਚ ਦਿਖਾਇਆ ਗਿਆ ਵਾ, ਉਹ ਮੁਕਾਬਲਾ ਕਰਦੇ ਨੇ।
ਜਿਸ ਤਰ੍ਹਾਂ ਕੁਝ ਅਸਲਾ ਜਦੋਂ ਜਹਾਜ਼ ਦੇ ਵਿੱਚ ਪਹੁੰਚਾਇਆ ਗਿਆ, ਉਹਦੇ ਵਿੱਚ ਵੇਖੋ ਕੁਝ ਜੁਝਾਰੂ ਸੂਰਮੇ ਵੀ ਹੁੰਦੇ ਆ, ਜਿਹੜੇ ਕਹਿੰਦੇ ਵੀ ਅਸੀਂ ਹੁਣ ਇਸ ਕੰਮ ਨੂੰ ਤਾਂ ਮਰ ਜਾਣਾ ਚੰਗਾ, ਜੇ ਮਰੀਏ ਵੀ ਤੇ ਆਪਣੇ ਦੇਸ਼ ਵਾਸਤੇ ਮਰੀਏ, ਕਿਉਂਕਿ ਜੇ ਖੁਦ ਅੱਕੇ ਹੋਏ ਅਸੀਂ ਸਮੁੰਦਰ ਦੇ ਵਿੱਚ ਛਾਲ ਮਾਰ ਦਿੰਦੇ ਆ, ਉਹਦੇ ਇੱਕ ਖੁਦਕੁਸ਼ੀ ਹੋ ਗਈ।
ਆਪਣੇ ਦੇਸ਼ ਵਾਸਤੇ।
ਤੇ ਜੇ ਅਸੀਂ ਕਿਸੇ ਦਾ ਮੁਕਾਬਲਾ ਵਿਰੋਧੀਆਂ ਦਾ ਕਰਦੇ ਹੋਏ ਦੇਸ਼ ਵਾਸਤੇ, ਉਹ ਸ਼ਹੀਦ ਕਹਿਲਾਵਾਂਗੇ। ਫਿਰ ਕੁਝ ਜਦੋਂ ਦੇਖਿਆ ਕਲਕੱਤਾ ਵਾਲੀ ਬੰਦਰਗਾਹ ਤੇ ਜਹਾਜ਼ ਜਦੋਂ ਥੋੜੀ ਦੂਰੀ ਤੇ ਸੀ ਤੇ ਅਗਲੇ ਬੰਨੇ ਕਾਫੀ ਜਿਹੜੀਆਂ ਫੋਰਸਾਂ ਖੜੀਆਂ ਸੀ, ਉਸ ਟਾਈਮ ਤੇ ਕੁਝ ਜਿਹੜੇ ਥੋੜੇ ਦਿਲ ਵਾਲੇ ਸੀਗੇ, ਉਹਨਾਂ ਕੁਝ ਅਸਲਾ ਜਿਹੜਾ ਸੀ ਨਾ ਉਹ ਸੁੱਟ ਦਿੱਤਾ ਸਮੁੰਦਰ ਦੇ ਵਿੱਚ।
ਕਮਜ਼ੋਰ। ਸਮੁੰਦਰ।
ਕੁਝ ਜਿਹੜੇ ਜੁਝਾਰੂ ਸੀ ਉਹਨਾਂ ਲੁਕਾ ਕੇ ਰੱਖ ਲਿਆ ਵੀ ਸਾਨੂੰ ਇਹ ਕੰਮ ਆਊਗਾ। ਫਿਰ ਉਹ ਅਸਲੇ ਦੇ ਨਾਲ ਇਹਨਾਂ ਨੇ ਫਿਰ ਮੁਕਾਬਲਾ ਕੀਤਾ ਸੀਗਾ ਉੱਥੇ।
ਬਿਲਕੁਲ, ਮੈਂ ਦਰਸ਼ਕਾਂ ਨੂੰ ਦੱਸ ਦਿੰਦਾ ਕਿ Gadar party 1913 ਦੇ ਵਿੱਚ ਹੋਂਦ ਚ ਆਉਂਦੀ, ਜਿਹਦੇ ਪ੍ਰੈਜ਼ੀਡੈਂਟ ਬਣਦੇ baba Sohan Singh bhakna, ਤੇ 1914 ਵਿੱਚ ਕਾਮਾਗਾਟਾ ਮਾਰੂ ਜਿਹੜਾ ਵਾ ਉਹ ਮਈ ਦੇ ਵਿੱਚ ਜਿਹੜਾ ਵਾ, ਅਗਰ ਮੈਂ ਸਹੀ ਹਾਂ ਤਾਂ ਉਹ ਵਾਪਰਦਾ ਵਾ। ਤੇ ਉਸੇ ਸਮੇਂ ਫਿਰ Sohan Singh Bhakna ਜੀ ਹੋਣੀ ਪੰਜਾਬ ਯਾਨੀ ਕਿ ਭਾਰਤ ਜਿਹੜਾ ਬ੍ਰਿਟਿਸ਼ ਰੂਲ ਸੀਗਾ ਆਉਣ ਲਈ ਜਿਹੜਾ ਵਾ ਸੋਚਦੇ ਆ, ਪਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਅਕਤੂਬਰ ਦੇ ਵਿੱਚ ਪੰਜਾਬ ਜਾਂ ਭਾਰਤ 'ਚ ਆਉਣ ਲਈ ਪੈਰ ਪਾਇਆ ਤਾਂ ਫਿਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਇਹ ਘਟਨਾ ਨੂੰ ਕਿੱਦਾਂ ਤੁਸੀਂ ਦੇਖਦੇ ਹੋ?
ਵੇਖੋ ਜੀ, ਜਦੋਂ ਇੱਕ ਵੱਡੀ ਮੂਵਮੈਂਟ ਚੱਲੀ ਸੀਗੀ ਗਦਰ ਲਹਿਰ ਦੀ, ਕਿਉਂਕਿ ਅਸੀਂ ਸਾਰੇ ਹੀ ਜਾਣਦੇ ਹਾਂ, ਅਸੀਂ ਇਤਿਹਾਸ ਵੀ ਪੜ੍ਹਿਆ, ਉਹਦੇ ਵਿੱਚ ਕਰਤਾਰ ਸਿੰਘ ਸਰਾਭਾ ਦਾ ਵੀ ਰੋਲ ਸੀਗਾ।
ਜੀ। ਜੀ।
ਤੇ ਜਦੋਂ 1857 ਦੀ ਜਿਹੜੀ ਕ੍ਰਾਂਤੀ ਹੋਈ ਸੀ ਨਾ, ਉਹਦਾ ਨਾਂ ਸੀ ਕਿ Gadar party.
ਜੀ।
ਤੇ ਜਦੋਂ ਇਹ ਆਪਣੇ ਯੋਧਿਆਂ ਨੇ ਪਾਰਟੀ ਬਣਾਈ ਸੀ, ਸਭ ਤੋਂ ਪਹਿਲਾਂ baba Sohan Singh bhakna ਨੂੰ ਹਿੰਦੁਸਤਾਨ ਐਸੋਸੀਏਸ਼ਨ ਨਾਂ ਦਾ ਪਾਰਟੀ ਦਾ ਨਾਂ ਦਿੱਤਾ ਗਿਆ, ਜਿਹਦਾ ਵੀ ਪ੍ਰਧਾਨ ਬਾਬਾ ਜੀ ਨੂੰ ਬਣਾਇਆ ਸੀਗਾ। ਉਸ ਤੋਂ ਬਾਅਦ ਜਦੋਂ ਇਹ ਇੱਕ ਮੂਵਮੈਂਟ ਉਸੇ ਤਰ੍ਹਾਂ ਦੀ ਚੱਲ ਪਈ ਜਿਹੜੀ 1857 ਦੀ ਕ੍ਰਾਂਤੀ ਸੀ, ਫਿਰ ਇਸ ਲਹਿਰ ਦਾ ਨਾਂ ਬਦਲ ਕੇ ਹਿੰਦੁਸਤਾਨ ਐਸੋਸੀਏਸ਼ਨ ਤੋਂ ਬਦਲ ਕੇ Gadar party ਰੱਖ ਦਿੱਤਾ ਗਿਆ। ਉਹਦੇ ਵੀ ਪ੍ਰਧਾਨ baba Sohan Singh bhakna ਨੂੰ ਬਣਾਇਆ ਗਿਆ।
ਬਿਲਕੁਲ।
ਜਦੋਂ ਲੰਮਾ ਸਮਾਂ ਜਿਹੜਾ ਵਿਦੇਸ਼ਾਂ ਦੀ ਧਰਤੀ ਦੇ ਉੱਤੇ, ਵੇਖੋ ਇਹ ਜਿਹੜੀ ਮੂਵਮੈਂਟ ਹੁੰਦੀ ਆ ਵਿਦੇਸ਼ਾਂ ਦੀ ਧਰਤੀ ਤੇ, ਅਮਰੀਕਾ ਵਰਗੀ ਧਰਤੀ ਦੇ ਉੱਤੇ ਜਿਹੜੀ ਆ ਨਾ, ਇਹਦੀ ਨੀਂਹ ਰੱਖੀ ਗਈ। ਔਰ ਉਹਦਾ ਕਿਤੇ ਨਾ ਕਿਤੇ ਕਾਮਯਾਬ ਹੋਣ ਦਾ ਮੁੱਦਾ ਸੀਗਾ ਆਪਣਾ ਦੇਸ਼ ਆਜ਼ਾਦ ਕਰਵਾਉਣਾ।
ਬਿਲਕੁਲ।
ਵੱਖ-ਵੱਖ ਕਾਰਖਾਨਿਆਂ ਵਿੱਚ ਜਿਹੜੇ ਕੰਮ ਕਰਦੇ ਸੀਗੇ ਸਾਡੇ ਕਾਮੇ ਹਿੰਦੁਸਤਾਨ ਤੋਂ, ਖਾਸ ਕਰਕੇ ਜ਼ਿਆਦਾ ਕਰਕੇ ਸਾਡੇ ਪੰਜਾਬ ਤੋਂ ਗਏ ਸੀਗੇ। ਜਦੋਂ ਬਾਬਾ ਜੀ ਇੱਕ ਲੱਕੜ ਦੇ ਕਾਰਖਾਨੇ ਵਿੱਚ ਪਹਿਲੋਂ ਕੰਮ ਕਰਦੇ ਸੀ, ਤਾਂ ਜਿਸ ਤਰ੍ਹਾਂ ਅੱਜ ਵੀ ਵੇਖੋ ਸਾਡੇ ਨੌਜਵਾਨ ਜਾਂਦੇ ਆ, ਅਸੀਂ ਉੱਥੇ ਕੰਮ ਕਰੀਏ ਜਾਂ ਉੱਥੇ ਅਸੀਂ ਨੌਕਰੀਆਂ ਕਰੀਏ ਜਿੱਥੋਂ ਸਾਨੂੰ ਜ਼ਿਆਦਾ ਤਨਖਾਹ ਮਿਲਦੀ ਆ। ਫਿਰ ਇੱਕ ਦਿਨ ਬਾਬਾ ਜੀ ਔਰ ਇਹਨਾਂ ਦੇ ਦੋ ਸਾਥੀ ਹੋਰ ਸੀਗੇ, ਇੱਕ ਵੱਖਰੇ ਕਾਰਖਾਨੇ ਦੇ ਵਿੱਚ ਗਏ ਕੰਮ ਲੈਣ ਵਾਸਤੇ। ਉਹਦਾ ਮਾਲਕ ਮਤਲਬ ਗੋਰਾ ਸੀਗਾ, ਅੰਗਰੇਜ਼ ਸੀਗਾ। ਉਹਨੇ ਜਦੋਂ ਦੇਖਿਆ ਵੀ ਤੁਸੀਂ ਹਿੰਦੁਸਤਾਨੀ ਹੋ ਤੇ ਨਹੀਂ, ਤੇ ਉਹਨਾਂ ਨੂੰ ਕੁਰਸੀਆਂ ਤੇ ਬਿਠਾ ਦਿੱਤਾ ਤੇ ਕਿਹਾ ਵੀ ਮੇਰਾ ਦਿਲ ਕਰਦਾ ਤੁਹਾਨੂੰ ਤਿੰਨਾਂ ਨੂੰ ਗੋਲੀ ਮਾਰ ਦਿਆਂ। ਬਾਬਾ ਭਕਨਾ ਜੀ ਇਹ ਨਾਲ ਸਾਥੀ ਦੋਨੋਂ ਉੱਠ ਕੇ ਵੀ ਅਸੀਂ ਕਿਹੜਾ ਜ਼ੁਲਮ ਕਰ ਦਿੱਤਾ ਬਈ, ਤੇਰੇ ਕੋਲ ਅਸੀਂ ਕੰਮ ਲੈਣ ਵਾਸਤੇ ਆਏ ਆ। ਕਹਿੰਦੇ ਆ ਤੁਹਾਡੀ ਆਬਾਦੀ ਕਿੰਨੀ ਆ? ਉਹ ਸਮੇਂ ਮੁਤਾਬਕ ਬਾਬਾ ਜੀ ਨੇ ਆਖਿਆ, ਆਬਾਦੀ ਦੱਸੀ। ਆਂਦਾ ਤੁਸੀਂ ਜਿੰਨੇ ਵੀ ਹੋ ਤੁਸੀਂ ਭੇਡਾਂ ਬੱਕਰੀਆਂ ਹੋ, ਇੱਕ ਮੁੱਠੀ ਭਰ ਅੰਗਰੇਜ਼ ਤੁਹਾਡੇ ਤੇ ਕਬਜ਼ਾ ਕਰੀ ਬੈਠੇ ਆ, ਜਾਓ ਜਾ ਕੇ ਆਪਣਾ ਪਹਿਲੋਂ ਦੇਸ਼ ਆਜ਼ਾਦ ਕਰਵਾਓ, ਫਿਰ ਸਭ ਤੋਂ ਪਹਿਲਾਂ ਇਸ ਧਰਤੀ ਤੇ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਾਂਗਾ। ਬਿਨਾਂ ਕੁਝ ਬੋਲੇ ਬਾਬਾ ਜੀ ਔਰ ਉਹਨਾਂ ਦੇ ਸਾਥੀ ਬਾਹਰ ਚਲੇ ਗਏ। ਇਹੋ ਜਿਹਾ ਇਹਨਾਂ ਦੇ ਦਿਲ ਦੇ ਅੰਦਰ ਉਹ ਗੱਲ ਉਸ ਅੰਗਰੇਜ਼ ਜਿਹੜਾ ਹੈਗਾ ਸੀਗਾ ਉਹ ਮਾਲਕ ਕਾਰਖਾਨੇ ਦਾ ਦਿਲ ਵਿੱਚ ਖੁੱਭੀ। ਫਿਰ ਉਸ ਤੋਂ ਬਾਅਦ ਬਾਬਾ ਜੀ ਦਾ ਜ਼ਿਆਦਾ ਕਰਕੇ ਮੇਲ ਕੁਝ ਕ੍ਰਾਂਤੀਕਾਰੀ ਯੋਧਿਆਂ ਦੇ ਨਾਲ ਹੋਇਆ। ਇਹਨਾਂ ਦੀ ਮੂਵਮੈਂਟ, ਇਹਨਾਂ ਦੇ ਵਿਚਾਰ ਇੰਨੇ ਉੱਚੇ ਔਰ ਸੁੱਚੇ ਸੀਗੇ। ਜਦੋਂ ਵੱਖ-ਵੱਖ ਮੀਟਿੰਗਾਂ ਆਉਣੀਆਂ, ਜਦੋਂ ਇਸ ਪਾਰਟੀ ਨੂੰ ਉਹ ਦੇਸ਼ ਦੀ ਆਜ਼ਾਦੀ ਵਾਸਤੇ ਜਦੋਂ ਗੱਲਾਂ ਵਿਚਾਰ ਸਾਂਝੇ ਹੋਣੇ, ਔਰ ਸਭ ਤੋਂ ਸੱਚੇ ਸੁੱਚੇ ਉੱਚੇ ਵਿਚਾਰਾਂ ਕਰਕੇ ਬਾਬਾ ਜੀ ਨੂੰ Gadar party ਦਾ ਪ੍ਰਧਾਨ ਬਣਾਇਆ ਗਿਆ ਸੀਗਾ। ਔਰ ਜਦੋਂ ਇਹ ਸਾਰਾ ਕੁਝ ਪਲਾਨ ਮੁਤਾਬਕ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਰਮੀ ਸੀ ਉਹਨਾਂ ਦੇ ਨਾਲ ਵੀ ਗੱਲਬਾਤ ਹੋ ਗਈ, ਇੱਕ ਸਮਾਂ ਨਿਸ਼ਚਿਤ ਕੀਤਾ ਗਿਆ ਗਦਰ। ਪਰ ਅਸੀਂ ਦੇਖਦੇ ਹਾਂ ਸਾਡੇ ਸਿੱਖ ਰਾਜ ਦੀ ਵੀ ਅਸੀਂ ਗੱਲ ਕਰਦੇ ਹਾਂ, ਸਿੱਖ ਰਾਜ ਕਿਉਂ ਗਿਆ? ਸਿੱਖ ਰਾਜ ਸਾਡਾ ਤਾਂ ਹੀ ਗਿਆ ਜੇ ਸਾਡੇ ਅੰਦਰ ਕੁਝ ਗਦਾਰ ਸੀਗੇ ਤੇ।
ਬਿਲਕੁਲ।
ਇਸੇ ਤਰ੍ਹਾਂ ਦੇ ਗਦਾਰ ਉਸ ਗਦਰ ਲਹਿਰ ਦੇ ਵਿੱਚ ਵੀ ਹੈਗੇ ਸੀਗੇ, ਜਿਨ੍ਹਾਂ ਨੇ ਉਹ ਮੂਵਮੈਂਟ ਦਾ ਜਿਹੜਾ ਸਮਾਂ ਸੀ, ਜਿੰਨੀ ਤਰੀਕ ਸੀ, ਉਹ ਜਿਸ ਦਿਨ ਇਹ ਸਾਰਾ ਕੁਝ ਵਤਾਰਾ ਕਰਨਾ ਸੀਗਾ, ਉਹ ਸਰਕਾਰ ਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ। ਔਰ ਜਿੱਥੇ ਜਿੱਥੇ ਵੀ ਇਹ ਜਦੋਂ ਵਾਪਸ ਆਏ ਨੇ ਆਪਣੇ ਧਰਤੀ ਦੇ ਉੱਤੇ ਕਿਸ਼ਤੀਆਂ ਰਾਹੀਂ, ਉੱਥੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਇਸੇ ਤਰ੍ਹਾਂ ਹੀ baba Sohan Singh bhakna ਜੀ ਨੂੰ ਵੀ ਬੰਦਰਗਾਹ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਪੈਰ ਵੀ ਨਹੀਂ ਧਰਤੀ ਤੇ ਪਏ, ਇਸ ਹਿੰਦੁਸਤਾਨ ਦੀ ਧਰਤੀ ਤੇ। ਜਦੋਂ ਲੰਮਾ ਸਮਾਂ ਇਹਨਾਂ ਤੇ ਕੇਸ ਚੱਲੇ ਆ, ਇਹਨਾਂ ਦਾ ਸਭ ਤੋਂ ਪੁਆਇੰਟ ਇਹੀ ਸੀਗਾ ਵਕੀਲਾਂ ਨੇ ਦਿੱਤਾ ਗਿਆ ਵੀ ਤੁਸੀਂ ਇਹਨਾਂ ਨੂੰ ਗਦਾਰ ਕਿਵੇਂ ਕਹਿ ਸਕਦੇ ਜੇ, ਦੇਸ਼ ਦੇ ਵਿਰੋਧੀ ਕਿਵੇਂ ਕਹਿ ਸਕਦੇ, ਕਿਉਂਕਿ ਇਹਨਾਂ ਦੇ ਤੇ ਪੈਰ ਹੀ ਇੱਥੇ ਨਹੀਂ ਪਏ। ਇਹ ਇੱਕ ਬੜਾ ਵੱਡਾ ਮੁੱਦਾ ਚੱਲਿਆ ਸੀਗਾ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰਨੀ ਚਾਹੀਏ ਇਹਨਾਂ ਦੀਆਂ ਕੁਰਬਾਨੀਆਂ ਦੀ, ਜਦੋਂ ਜੇਲ੍ਹ ਯਾਤਰਾ ਸਟਾਰਟ ਹੁੰਦੀ ਹੈ ਬਾਬਾ ਸੋਹਣ ਸਿੰਘ ਜੀ ਭਕਨਾ, ਅਸੀਂ ਤਾਂ ਇੱਕ ਦਿਨ ਸਾਨੂੰ ਤੇ ਹਫ਼ਤੇ ਬੀਤ ਜਾਣਗੇ ਇਹਨਾਂ ਦੀਆਂ ਵਿਚਾਰਾਂ ਹੀ ਕਰਦੇ ਹਾਂ।
16 ਸਾਲ ਕਹਿੰਦੇ ਜੇਲ੍ਹ ਕੱਟੀ।
ਹਾਂ, ਇਹ 16 ਸਾਲ ਇਹ ਲਾ ਕੇ ਸਾਰੀ ਇਹਨਾਂ ਦੀ ਮੂਵਮੈਂਟ 26 ਸਾਲ ਜਿਹੜੇ ਜਵਾਨੀ ਦੇ baba Sohan Singh bhakna ਨੇ ਜੇਲ੍ਹਾਂ ਦੇ ਵਿੱਚ ਔਰ ਸੰਘਰਸ਼ ਦੇ ਵਿੱਚ ਬਿਤਾ ਦਿੱਤੇ ਗਏ। ਉਹ ਤੁਹਾਡੇ ਨਾਲ ਮੈਂ ਇੱਕ ਵਿਚਾਰ ਸਾਂਝੇ ਕਰਦੇ ਹਾਂ, ਜਦੋਂ ਬਾਬਾ ਸੋਹਣ ਸਿੰਘ ਜੀ ਭਕਨਾ ਲਾਹੌਰ ਸੈਂਟਰ ਜੇਲ੍ਹ ਦੇ ਵਿੱਚ ਇਹ ਬੰਦ ਸੀਗੇ, ਇਹ ਉਸ ਟਾਈਮ ਦੀ ਗੱਲ ਆ, ਜਦੋਂ ਬਾਬਾ ਜੀ ਕਾਲੇ ਪਾਣੀ ਵਰਗੀਆਂ ਜੇਲ੍ਹਾਂ ਦੇ ਵਿੱਚੋਂ ਰਿਹਾਅ ਹੋ ਕੇ ਫਿਰ ਲਾਹੌਰ ਸੈਂਟਰਲ ਜੇਲ੍ਹ 'ਚ ਲਿਆਂਦਾ ਗਿਆ ਸੀਗਾ। ਇਹ ਉਸ ਸਮੇਂ ਦੀ ਗੱਲ ਆ ਜਦੋਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੇ ਅਸੈਂਬਲੀ ਦੇ ਵਿੱਚ ਬੰਬ ਮਾਰਨ ਤੋਂ ਬਾਅਦ ਇਹਨਾਂ ਨੂੰ ਮੁਕੱਦਮਾ ਚਲਾਉਣ ਵਾਸਤੇ ਲਾਹੌਰ ਸੈਂਟਰਲ ਜੇਲ੍ਹ ਦੇ ਵਿੱਚ ਪਹੁੰਚਾਇਆ ਗਿਆ ਸੀਗਾ। ਉਸ ਟਾਈਮ ਤੇ ਜਦੋਂ ਸਿਆਲ ਦੇ ਦਿਨ ਸੀਗੇ, ਬਾਹਰ ਕੈਦੀਆਂ ਨੂੰ ਜਦੋਂ ਬਿਠਾਉਂਦੇ ਸੀਗੇ ਤੇ ਭਗਤ ਸਿੰਘ ਦੇ ਨਾਲ ਵੀ baba Sohan Singh bhakna ਦੇ ਵਿਚਾਰ ਸਾਂਝੇ ਹੁੰਦੇ। ਇਸ ਤਰ੍ਹਾਂ ਇੱਕ ਦਿਨ ਬੈਠੇ ਸੀਗੇ ਤੇ baba Sohan Singh bhakna ਜੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਕਿਹਾ ਵੀ ਤੁਸੀਂ ਇਹ ਨੌਜਵਾਨ ਹੋ, ਤੁਹਾਡੇ ਤੇ ਹਾਲੀ ਖਾਣ ਪੀਣ ਦੇ ਦਿਨ ਆ, ਤੁਸੀਂ ਕਿਹੜੇ ਆਜ਼ਾਦੀ ਦੇ ਚੱਕਰਾਂ ਵਿੱਚ ਪੈ ਗਏ ਹੋ? ਤੇ ਉਸ ਟਾਈਮ ਤੇ ਸ਼ਹੀਦ ਆਜ਼ਮ ਭਗਤ ਸਿੰਘ ਨੇ ਬਾਬਾ ਜੀ ਨੂੰ ਜਿਹੜੇ ਲਫ਼ਜ਼ ਕਹੇ ਸੀਗੇ, ਬਾਬਾ ਜੀ ਜੇ ਤੁਹਾਡੇ ਵਰਗੇ ਨੌਜਵਾਨਾਂ ਤੋਂ ਅੱਜ ਚਿੱਟੀਆਂ ਦਾੜ੍ਹੀਆਂ ਹੋ ਗਏ ਨੇ, ਉਸ ਕੁੰਭੀ ਨਰਕ ਦੇ ਵਿੱਚ ਪੈ ਕੇ, ਕਾਲੇ ਪਾਣੀਆਂ ਦੇ ਵਿੱਚ ਬਹਿ ਕੇ ਸਰਕਾਰਾਂ ਦੇ ਅੱਗੇ ਡੋਲੇ ਨਹੀਂ, ਅੱਜ ਵੀ ਸਾਬਤ ਸੂਰਤ ਸੰਘਰਸ਼ ਕਰ ਰਹੇ ਹੋ ਤੇ ਤੁਹਾਡੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲੇ ਹਾਂ। ਔਰ ਜਦ ਤੱਕ ਸਾਡੀ ਜ਼ਿੰਦਗੀ ਬਾਕੀ ਅਸੀਂ ਸੰਘਰਸ਼ ਕਰਦੇ ਰਵਾਂਗੇ ਤੁਹਾਡੇ ਹੋਏ ਪਾਏ ਪੂਰਨਿਆਂ ਤੇ ਚੱਲ ਕੇ। ਉਸ ਟਾਈਮ ਤੇ baba Sohan Singh bhakna ਜੀ ਨੇ ਭਗਤ ਸਿੰਘ ਨੂੰ ਗਲ ਨਾਲ ਲਾ ਲਿਆ ਤੇ ਕਿਹਾ ਤੁਹਾਡੇ ਵਰਗੇ ਨੌਜਵਾਨਾਂ ਤੋਂ ਅਸੀਂ ਇਹੋ ਹੀ ਆਸ ਰੱਖ ਸਕਦੇ ਹਾਂ। ਇਹ ਮਿਲਣੀ ਸੀਗੀ baba Sohan Singh bhakna ਦੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਲਾਹੌਰ ਸੈਂਟਰਲ ਜੇਲ੍ਹ ਦੇ ਵਿੱਚ।
ਹੁਣ ਮੌਜੂਦਾ ਜੇ ਆਪਾਂ ਗੱਲ ਕਰਦੇ ਹਾਂ ਹੁਣ ਮੌਜੂਦਾ ਦੌਰ ਦੀ,
ਹਾਂਜੀ,
ਪੰਜਾਬ ਦੇ ਲੋਕ ਜਾਂ ਪੰਜਾਬ ਦੀ ਸਰਕਾਰਾਂ ਕਿੰਨਾ ਕੁ ਇਨਸਾਫ ਕਰ ਸਕੀਆਂ ਜਾਂ ਉਹਨਾਂ ਨੂੰ ਯਾਦ ਕਰ ਸਕੀਆਂ?
ਵੇਖੋ ਜੀ, ਇੱਕ ਤਾਂ ਕਹਿ ਸਕਦੇ ਹਾਂ ਕਿ ਠੰਡਾ ਹੋਕਾ ਹੀ ਆਉਂਦਾ ਵਾ ਜੇ ਇਹ ਗੱਲ ਅਸੀਂ ਯਾਦ ਕਰਦੇ ਹਾਂ ਤਾਂ, ਕਿਉਂਕਿ ਸਮੇਂ-ਸਮੇਂ ਤੇ ਅਸੀਂ ਸਮੇਂ ਦੀਆਂ ਸਰਕਾਰਾਂ ਕਹਿੰਦੇ ਹਾਂ ਕਿ ਇਹ ਇੱਕ ਸਰਕਾਰ ਨੂੰ ਕੋਸਦੇ ਨਹੀਂ ਵੀ ਜਾਂ ਮੌਜੂਦਾ ਸਰਕਾਰ ਜਾਂ ਬੀਤ ਚੁੱਕੀ ਸਰਕਾਰ, ਜਿਹੜੀਆਂ ਵੀ ਸਮੇਂ ਦੀਆਂ ਸਰਕਾਰਾਂ ਵਾ ਉਹਨਾਂ ਨੇ, ਮੈਂ ਇਹਦੇ ਵਿੱਚ ਕੋਈ ਕਹਿਣ ਦੇ ਵਿੱਚ ਸੰਕੋਚ ਨਹੀਂ ਕਰੋ ਵੀ ਇਹ ਇਹਨਾਂ ਦੇਸ਼ ਭਗਤਾਂ ਉਹਨਾਂ ਨੇ ਅੱਖੋਂ ਪਰੋਖੇ ਕੀਤਾ ਔਰ ਅੱਜ ਤੱਕ ਵੀ ਕਰ ਰਹੇ ਆ। ਅਸੀਂ ਗੱਲ ਕਰਦੇ ਹਾਂ ਇਸ ਮਹਾਨ ਦੇਸ਼ ਭਗਤ baba Sohan Singh bhakna, ਜਿਨ੍ਹਾਂ ਨੇ ਕੁਰਬਾਨੀ ਕਰਕੇ, ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ ਅਸੀਂ ਲਫ਼ਜ਼ਾਂ ਦੇ ਤੌਰ ਤੇ ਕਹਿ ਸਕਦੇ ਹਾਂ ਵੀ ਸਾਨੂੰ ਆਜ਼ਾਦੀ ਮਿਲ ਗਈ। ਲੇਕਿਨ ਬਾਬਾ ਜੀ ਆਪਣੇ ਮੂੰਹੋਂ ਹੀ ਇਹ ਗੱਲ ਕਹਿ ਗਏ ਸੀਗੇ, ਜਦੋਂ 47 ਤੋਂ ਬਾਅਦ ਦੇਸ਼ ਆਜ਼ਾਦ ਹੋ ਗਿਆ ਜਾਂ ਅੰਗਰੇਜ਼ਾਂ ਨੇ ਇਹ ਦੇਸ਼ ਛੱਡ ਕੇ ਚਲੇ ਗਏ, ਉਹ ਕਹਿੰਦੇ ਵੀ ਜਿਸ ਤਰ੍ਹਾਂ ਦੀ ਅਸੀਂ ਆਜ਼ਾਦੀ ਚਾਹੁੰਦੇ ਹਾਂ ਇਸ ਤਰ੍ਹਾਂ ਦੀ ਆਜ਼ਾਦੀ ਮਿਲੀ ਨਹੀਂ। ਅਸੀਂ ਗੋਰਿਆਂ ਤੋਂ ਤਾਂ ਆਜ਼ਾਦੀ ਲੈ ਲਈ, ਲੇਕਿਨ ਅਸੀਂ ਕਾਲਿਆਂ ਦੇ ਗੁਲਾਮ ਹੋ ਗਏ। ਤੇ ਫਿਰ ਬਾਬਾ ਜੀ ਦਾ ਅਖੀਰਲੇ ਟਾਈਮ ਤੇ ਜਦੋਂ ਉਹ 58 ਸਾਲ ਦੇ ਲਾਗੇ ਬੰਨੇ ਸੀਗੇ, ਉਹਨਾਂ ਦਾ ਲੱਕ ਜਿਹੜਾ ਵਾ ਨਾ ਉਹ ਕਮਾਨ ਵਾਂਗੂ ਝੁਕ ਚੁੱਕਾ ਸੀਗਾ। ਫਿਰ ਜਦੋਂ ਕਿਸੇ ਨੇ ਸਵਾਲ ਕੀਤਾ, ਬਾਬਾ ਜੀ ਆ ਤੁਹਾਡੇ ਜਿਹੜਾ ਲੱਕ ਕੁੱਬਾ ਹੋ ਗਿਆ, ਕਾਰਨ? ਕਹਿੰਦਾ ਜੀ ਸਾਡੇ ਆਪਣਿਆਂ ਦੀ ਦਿੱਤੀ ਹੋਈ ਮੋਹਰ ਆ।
ਕਿਉਂਕਿ ਜਦੋਂ ਬਾਬਾ ਜੀ ਰਿਹਾ ਹੋ ਕੇ ਆ ਗਏ ਅੰਗਰੇਜ਼ਾਂ ਦੀਆਂ ਜੇਲ੍ਹਾਂ ਦੇ ਵਿੱਚੋਂ, ਫਿਰ ਆਪਣਿਆਂ ਲਈ ਕਈ ਕਿਸਾਨੀ ਮੋਰਚੇ ਵੀ ਲੱਗੇ। ਉਸ ਟਾਈਮ ਤੇ ਵੀ ਬਾਬਾ ਜੀ ਨੇ ਜਿਹੜਾ ਵਾ ਇਹ ਹਿੱਸਾ ਲਿਆ ਤੇ ਇਹਨਾਂ ਨੂੰ ਜੇਲ੍ਹ ਜਾਣਾ ਪਿਆ।
ਹਾਂ, ਕਹਿੰਦੇ ਵੀ 1948 ਤੱਕ ਤਾਂ ਉਹਨਾਂ ਨੂੰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਜੇਲ੍ਹ ਜਾਣਾ ਪਿਆ।
ਕਾਫੀ ਉਹਨਾਂ ਦੀਆਂ ਜੇਲ੍ਹ ਯਾਤਰਾ, ਘੱਟ ਤੋਂ ਘੱਟ 2-3 ਜੇਲ੍ਹ ਯਾਤਰਾਵਾਂ ਜਿਹੜੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੀਆਂ। baba Sohan Singh ji Bhakna ਜੀ ਇਹ ਕਹਿੰਦੇ ਸੀਗੇ ਵੀ ਮੈਨੂੰ ਉਹਨਾਂ ਜੇਲ੍ਹਾਂ ਦਾ ਕੋਈ ਦੁੱਖ ਨਹੀਂ ਜਿਹੜਾ ਮੈਂ ਅੰਗਰੇਜ਼ ਹਕੂਮਤ ਦੇ ਸਮੇਂ ਦੌਰਾਨ ਜਿਹੜੀਆਂ ਕੱਟੀਆਂ ਵਾ। ਸਭ ਤੋਂ ਜ਼ਿਆਦਾ ਦੁੱਖ ਆ ਜਿਹੜਾ ਅਸੀਂ ਕਹਿੰਦੇ ਆ ਵੀ ਦੇਸ਼ ਆਜ਼ਾਦ ਹੋ ਗਿਆ, ਆਪਣਿਆਂ ਦੀਆਂ ਦਿੱਤੀਆਂ ਹੋਈਆਂ ਜੇਲ੍ਹਾਂ, ਉਹਨਾਂ ਦੀ ਚੀਸ ਬਾਬਾ ਜੀ ਦੇ ਦਿਲ ਅੰਦਰ ਆਖਰੀ ਦਮ ਤੱਕ ਰਹੀ ਸੀਗੀ। ਫਿਰ ਉਹ ਤੋਂ ਸਭ ਤੋਂ ਵੱਡੀ ਗੱਲ ਇਹ ਸੀ ਵੀ ਜਿਹੜੀ ਇਹ ਬਾਬਾ ਜੀ ਦੀ ਜਿੱਥੇ ਯਾਦਗਾਰ ਬਣੀ ਹੋਈ ਹੈ, ਇਹ ਬਾਬਾ ਜੀ ਨੇ ਆਪਣੇ ਹੱਥੀਂ ਯਾਦਗਾਰ ਇਹ ਤਿਆਰ ਕੀਤੀ ਸੀਗੀ, ਜਿੱਥੇ ਬਾਬਾ ਜੀ ਦਾ ਅੰਤਮ ਸੰਸਕਾਰ ਵੀ ਕੀਤਾ ਗਿਆ ਸੀਗਾ। ਇਸੇ ਜਗ੍ਹਾ ਤੇ ਬਾਬਾ ਜੀ ਟਹਿਲ ਰਹੇ ਸੀ ਤੇ ਦੋ ਸਰਕਾਰੀ ਅਧਿਕਾਰੀ ਆਏ ਸੀਗੇ ਜਦੋਂ ਬਾਬਾ ਜੀ ਬਜ਼ੁਰਗ ਅਵਸਥਾ ਦੇ ਵਿੱਚ ਹੋ ਗਏ ਸੀਗੇ। ਉਹਨਾਂ ਸਰਕਾਰੀ ਅਧਿਕਾਰੀਆਂ ਨੇ ਕਿਹਾ, ਬਾਬਾ ਜੀ ਤੁਸੀਂ ਦੇਸ਼ ਵਾਸਤੇ ਬਹੁਤ ਕੁਝ ਕੀਤਾ, ਸਾਨੂੰ ਸਰਕਾਰ ਵੱਲੋਂ ਹਦਾਇਤਾਂ ਵਾ, ਤੁਸੀਂ ਸ਼ਨਾਖਤ ਦੇ ਤੌਰ ਤੇ ਕੋਈ ਆਪਣਾ ਸਾਨੂੰ ਦਿਖਾਓ, ਸ਼ਨਾਖਤ ਦਿਖਾਓ। ਉਸ ਸਮੇਂ ਦੌਰਾਨ ਜੋ ਵੀ ਹੋਏਗਾ ਜਾਂ ਰਾਸ਼ਨ ਕਾਰਡ ਜਾਂ ਕੋਈ ਕਾਰਡ ਬਣਦਾ ਹੋਏਗਾ, ਤੇ ਅਸੀਂ ਸਰਕਾਰ ਚਾਹੁੰਦੀ ਆ ਵੀ ਤੁਹਾਡੇ ਦੇਸ਼ ਪ੍ਰਤੀ ਕੀਤੀਆਂ ਹੋਈਆਂ ਜੋ ਸੇਵਾਵਾਂ ਉਹਦੇ ਪ੍ਰਤੀ ਤੁਹਾਡੀ ਜਿਹੜੀਆਂ ਮਹੀਨਾਵਾਰ ਕੋਈ ਪੈਨਸ਼ਨ ਲਾਈ ਜਾਵੇ। ਬਾਬਾ ਜੀ ਨੇ ਉਸ ਟਾਈਮ ਤੇ ਇਹ ਜਵਾਬ ਦਿੱਤਾ ਸੀਗਾ, ਕਹਿੰਦਾ ਵੀ ਜੇ ਅਸੀਂ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਲਿਆ ਵਾ, ਇਹ ਸਾਡੇ ਯੋਧਿਆਂ, ਸਾਡੇ ਵਰਗੇ ਕਈ ਯੋਧਿਆਂ ਦੀਆਂ ਅਣਖਾਂ ਸੀਗਾ ਵੀ ਅਸੀਂ ਅੰਗਰੇਜ਼ ਹਕੂਮਤ ਨੂੰ ਆਪਣੇ ਦੇਸ਼ ਦੇ ਵਿੱਚੋਂ ਕੱਢਣਾ, ਨਾ ਕਿ ਸਾਡੇ ਦਿਲ ਦੇ ਵਿੱਚ ਇਹ ਹੈਗਾ ਸੀਗਾ ਵੀ ਅਸੀਂ ਇੰਨੀ ਆਪਣੀ ਜੌਬ ਕਰਦੇ, ਇੰਨੀ ਨੌਕਰੀ ਕਰਨ ਤੋਂ ਬਾਅਦ ਘਰ ਬੈਠੇ ਪੈਨਸ਼ਨ ਲੈਣੀ ਆ। ਜੇ ਸਾਨੂੰ ਇਹ ਸਰਕਾਰ ਦੇ ਟੁਕੜਿਆਂ ਦੀ ਜ਼ਰੂਰਤ ਹੁੰਦੀ, ਅਸੀਂ ਤੇ ਆਪਣੀਆਂ ਜ਼ਮੀਨਾਂ ਜਿਹੜੀਆਂ ਇਦਾਂ ਹੀ ਛੱਡ ਕੇ ਨਾ ਜਾਂਦੇ। ਸਾਡੇ ਕੋਲ ਖਾਣ ਪੀਣ ਵਾਸਤੇ ਬਹੁਤ ਕੁਝ ਸੀਗਾ। ਇਸ ਕਰਕੇ ਸਾਨੂੰ ਸਰਕਾਰੀ ਟੁਕੜਿਆਂ ਦੀ ਜ਼ਰੂਰਤ ਨਹੀਂ। ਤੇ ਜਿਹੜੇ ਨੁਮਾਇੰਦਿਆਂ ਨੇ ਤੁਹਾਨੂੰ ਘੱਲਿਆ, ਮੇਰੇ ਹੱਡਾਂ, ਇਹਨਾਂ ਬੁੱਢੇ ਹੱਡਾਂ ਦੇ ਵਿੱਚ ਇੰਨਾ ਕੁ ਦਮ ਹੈਗਾ ਵੀ ਤੁਹਾਡੇ ਵਰਗੇ ਦੋ ਚਾਰ ਆ ਜਾਣ, ਤੁਹਾਨੂੰ ਬਿਠਾ ਕੇ ਮੈਂ ਰੋਟੀ ਖਵਾ ਸਕਦਾ ਆਪਣੇ ਖੇਤਾਂ ਵਿੱਚ ਮਿਹਨਤ ਕਰਕੇ। ਇਸ ਟਾਈਮ ਤੇ ਬਾਬਾ ਜੀ ਨੇ ਜਵਾਬ ਦੇ ਦਿੱਤਾ ਸੀਗਾ। ਉਹ ਸਮੇਂ ਤੋਂ ਲੈ ਕੇ ਹੁਣ ਤੱਕ ਜੇ ਬਾਬਾ ਜੀ ਦਾ, baba Sohan Singh bhakna ਦਾ ਪਰਿਵਾਰ ਆ, ਉਹਨਾਂ ਨੇ ਕਦੀ ਵੀ ਅਸੀਂ ਕੋਈ ਸਰਕਾਰ ਕੋਲ ਸਹਾਇਤਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਜੀ। ਸਾਡੇ ਬੱਚੇ ਆਪ ਪੜ੍ਹ ਕੇ ਨੌਕਰੀਆਂ ਕਰ ਰਹੇ ਨੇ ਜਾਂ ਵਿਦੇਸ਼ਾਂ ਦੇ ਵਿੱਚ ਗਏ ਨੇ, ਅਸੀਂ ਹੱਥੀਂ ਕਿਰਤ ਕਰ ਰਹੇ ਹਾਂ, ਖੇਤਾਂ ਵਿੱਚ ਹਲ ਚਲਾ ਰਹੇ ਹਾਂ। ਸਾਲ ਬਾਅਦ ਜਦੋਂ ਬਾਬਾ ਜੀ ਸਰੀਰਕ ਤੌਰ ਤੇ ਇਸ ਧਰਤੀ ਤੋਂ ਗਏ ਆ, ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਪਰਿਵਾਰ ਵੱਲੋਂ 4 ਜਨਵਰੀ ਨੂੰ ਜਨਮ ਦਿਹਾੜਾ ਮਨਾਇਆ ਜਾਂਦਾ ਜੀ। ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਆ, 3 ਦਿਨ ਪ੍ਰੋਗਰਾਮ ਚੱਲਦੇ ਆ, ਉਹਨਾਂ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ, ਸ਼ਹੀਦਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ, ਉਹਨਾਂ ਨੂੰ ਨਤਮਸਤਕ ਹੋਇਆ ਜਾਂਦਾ, ਕੋਈ ਕਿਸੇ ਕੋਲ ਸਹਾਇਤਾ ਨਹੀਂ ਲਈ ਜਾਂਦੀ।
ਰਹੀ ਗੱਲ ਸਰਕਾਰ ਵੱਲੋਂ ਇਹਨਾਂ ਦੇਸ਼ ਭਗਤਾਂ ਨੂੰ ਕਿੰਨਾ ਕੁ ਯਾਦ ਕੀਤਾ ਜਾਂਦਾ, ਜਿਵੇਂ ਤੁਸੀਂ ਗੱਲ ਕੀਤੀ ਸੀਗੀ, ਹਾਲੀ ਤੱਕ ਭਕਨੇ ਦੇ ਵਿੱਚ ਕੋਈ ਵੀ ਨਾ ਸਰਕਾਰੀ ਕੋਈ ਸਮਾਗਮ ਹੋਇਆ ਜੀ, ਨਾ ਕਿਸੇ ਨੇ ਬਾਬਾ ਜੀ ਦੀ ਯਾਦਗਾਰ ਤੇ ਚਾਰ ਆਣ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ।
ਅਜੇ ਹੁਣ ਤੱਕ ਕਦੇ ਰਾਜ ਪੱਧਰੀ ਸਮਾਗਮ ਕਿਸੇ ਨੇ ਕੀਤਾ ਹੋਵੇ?
ਬਿਲਕੁਲ ਨਹੀਂ ਕੀਤਾ ਜੀ। 1993 ਦੇ ਵਿੱਚ ਉਸ ਸਮੇਂ ਦੀ ਗੱਲ ਆ, ਜਦੋਂ ਸਮੇਂ ਦੇ ਸੀਐਮ ਸਾਹਿਬ ਸਰਦਾਰ ਬੇਅੰਤ ਸਿੰਘ ਸੀਗੇ, ਉਦੋਂ ਇੱਥੋਂ ਦੇ ਐਮਐਲਏ ਸੀਗੇ ਸੁਖਦੇਵ ਸਿੰਘ ਸਵਾਜਪੁਰੀ। ਉਸ ਟਾਈਮ ਤੇ ਇੱਥੇ ਇੱਕ ਸਮਾਗਮ ਹੋਇਆ ਸੀਗਾ, ਸੀਐਮ ਸਾਹਿਬ ਇੱਥੇ ਆਏ ਸੀਗੇ। ਲੇਕਿਨ ਉਸ ਟਾਈਮ ਦਾ 1993 ਦਾ ਤੁਹਾਨੂੰ ਪਤਾ ਵੀ ਸਮਾਂ ਕਿਸ ਤਰ੍ਹਾਂ ਦਾ ਸੀ, ਪਰ ਅਸੀਂ ਪਛਤਾਉਣੇ ਹਾਂ, ਇਹ ਸਮਾਗਮ ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਜਿਹੜੀ ਆਮ ਜਨਤਾ ਸੀ ਜਿਨ੍ਹਾਂ ਨੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਲੋਕ ਕਿੱਥੇ ਆਏ ਹੋਣ?
ਇੱਕ ਇੱਕ ਤਿਨਕਾ ਤਿਨਕਾ ਫੋਲਿਆ ਗਿਆ ਜੀ ਇਲਾਕੇ ਦਾ। ਆਪਣੀ ਬਿਲਕੁਲ ਆਜ਼ਾਦੀ ਦੇ ਨਾਲ ਅਸੀਂ ਬਾਬਾ ਜੀ ਦੀ ਯਾਦਗਾਰ ਦੇ ਵਿੱਚ ਘੁੰਮ ਵੀ ਨਹੀਂ ਸਕਦੇ। ਇੰਨੀਆਂ ਫੋਰਸਾਂ ਨੇ ਸਾਰਿਆਂ ਨੂੰ ਹਿਸਾਬ ਨਾਲ ਇੱਕ ਵਾਰ ਬੰਦਕ ਹੀ ਬਣਾ ਰੱਖਿਆ ਸੀਗਾ। ਉਸ ਟਾਈਮ ਤੇ ਕੁਝ ਐਲਾਨ ਕਰਕੇ ਗਏ ਸੀਗੇ ਇਸ ਇਲਾਕੇ ਵਾਸਤੇ ਸੀਐਮ ਸਾਹਿਬ ਵੀ ਇੱਕ ਜਿਹੜਾ ਖਾਸੇ ਤੋਂ ਭਕਨੇ ਵਾਲਾ ਰੋਡ ਆ ਬਾਬਾ ਜੀ ਦੀ ਯਾਦ ਤੱਕ, ਉਹਨੂੰ ਚਾਰ ਮਾਰਗੀ ਕੀਤਾ ਜਾਊਗਾ, ਸੁੰਦਰ ਬਣਾਇਆ ਜਾਏਗਾ।
ਉਹ ਹਜੇ ਤੱਕ ਨਹੀਂ।
ਉਹ ਤਾਂ ਦੇਖ ਲਓ ਕਿੰਨੇ ਸਾਲ ਬੀਤ ਚੱਲੇ ਆ, ਹਾਲੀ ਤੱਕ ਬਿਲਕੁਲ ਨਹੀਂ। ਫਿਰ ਬਾਬਾ ਜੀ ਦੇ ਨਾਂ ਤੇ ਕੋਈ ਡਿਗਰੀ ਕਾਲਜ ਖੋਲ੍ਹਿਆ ਜਾਏਗਾ, ਬਿਲਕੁਲ ਅਸੀਂ ਦੇਖ ਸਕਦੇ ਹਾਂ ਬਿਲਕੁਲ ਨਹੀਂ ਖੋਲ੍ਹਿਆ ਗਿਆ ਜੀ। ਔਰ ਇਲਾਕੇ ਦੀ ਵੀ ਇਹ ਮੰਗ ਰਹੀ ਆ ਵੀ ਬਾਬਾ ਜੀ ਦੇ ਨਾਂ ਤੇ ਕੋਈ ਡਿਗਰੀ ਕਾਲਜ, ਕੋਈ ਖੇਡ ਸਟੇਡੀਅਮ, ਕੋਈ ਹਸਪੀਟਲ, ਕੋਈ ਐਵੇਂ ਦੀ ਉਹਨਾਂ ਨੂੰ ਨਾਂ ਨੂੰ ਜ਼ਿਆਦਾ ਹੋਰ ਤਾਜ਼ਾ ਕਰਨ ਵਾਸਤੇ ਬਣਾਇਆ ਜਾਵੇ।
ਕੋਈ ਹਸਪਤਾਲ,
ਪਰ ਕਿਸੇ ਵੀ ਸਮੇਂ ਦੀ ਸਰਕਾਰ ਨੇ ਨਹੀਂ ਕੀਤਾ। ਜਦੋਂ ਕੈਪਟਨ ਸਰਕਾਰ ਸੀਗੀ ਪੰਜਾਬ ਦੇ ਵਿੱਚ, ਫਿਰ ਉਹਨਾਂ ਵੱਲੋਂ ਇਹ ਦਾਅਵੇ ਕੀਤੇ ਜਾਂਦੇ ਸੀਗੇ ਵੀ ਜਿੰਨੀਆਂ ਵੀ ਦੇਸ਼ ਭਗਤਾਂ ਦੀਆਂ ਯਾਦਗਾਰਾਂ ਉਹਨਾਂ ਨੂੰ ਸੁੰਦਰ ਬਣਾਇਆ ਜਾਏਗਾ। ਸਾਮ ਸਿੰਘ ਅਟਾਰੀ ਵਾਲਿਆਂ ਦੇ ਉੱਥੇ ਗਏ ਜੀ, ਇਹਨਾਂ ਕੁਝ ਗ੍ਰਾਂਟਾਂ ਵਗੈਰਾ ਦੇ ਕੇ ਉਹਨਾਂ ਦੀ ਕੁਝ ਸੁਧਾਰ ਕੀਤਾ ਸੀਗਾ, ਹੋਰ ਵੀ ਕੁਝ ਜਗ੍ਹਾ ਤੇ, ਲੇਕਿਨ ਬਿਲਕੁਲ ਨਹੀਂ ਇੱਥੇ ਪਹੁੰਚੇ। ਫਿਰ ਜਦੋਂ ਬਾਦਲ ਸਰਕਾਰ ਸੀਗੀ, ਬਾਦਲ ਸਾਹਿਬ ਇੱਥੇ ਭਕਨੇ ਦੀ ਇੱਕ ਦਾਣਾ ਮੰਡੀ ਆ ਜੀ, ਉੱਥੇ ਦਾਣਾ ਮੰਡੀ ਦੇ ਵਿੱਚ ਆਏ ਸੀਗੇ ਸੰਗਤ ਦਰਸ਼ਨ ਕਰਨ ਵਾਸਤੇ। ਤੁਹਾਨੂੰ ਪਤਾ ਸੰਗਤ ਦਰਸ਼ਨ ਚੱਲਦੇ ਸੀਗੇ, ਐਂ ਦੀ ਕਾਫਲਾ ਲੰਘਿਆ ਸੀ ਜੀ, ਤੇ ਬਾਬਾ ਜੀ ਦੀ ਯਾਦਗਾਰ ਦੇ ਲਾਗੋਂ ਦੀ ਧੂੜ ਉਡਾਉਂਦਾ ਹੋਇਆ ਕਾਫਲਾ ਲੰਘਿਆ। ਚਾਰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਕਾਫਲਾ ਨਹੀਂ ਰੁਕਿਆ ਬਾਬਾ ਜੀ ਦੀ ਯਾਦਗਾਰ ਤੇ।
ਸਾਰਿਆਂ ਨੇ ਇੱਕੋ ਜਿਹੀ ਖੇਡ ਰੱਖੀ।
ਉਹ ਜਿਵੇਂ ਸਮੇਂ ਦੀਆਂ ਸਰਕਾਰਾਂ ਦੀ ਅਸੀਂ ਗੱਲ ਕੀਤੀ, ਕਿਸੇ ਵੀ ਸਮੇਂ ਦੀ ਸਰਕਾਰ ਨੇ ਬਾਬਾ ਭਕਨਾ ਜੀ ਪ੍ਰਤੀ ਕੋਈ ਸ਼ਰਧਾ ਦੇ ਫੁੱਲ ਭੇਟ ਨਹੀਂ ਕੀਤੇ ਹੁਣ ਤੱਕ।
ਕਹਾਣੀਆਂ ਤਾਂ ਬਹੁਤ ਨੇ, ਗੱਲਾਂ ਵੀ ਬਹੁਤ ਆ। ਜੇ ਆਪਾਂ ਬਾਬਾ ਜੀ ਬਾਰੇ ਗੱਲਾਂ ਕਰਨ ਲੱਗ ਜਾਈਏ ਤਾਂ ਸ਼ਾਇਦ ਕਿੰਨੇ ਹਫ਼ਤੇ, ਕਿੰਨੇ ਐਪੀਸੋਡ ਉਹ ਵੀ ਘੱਟ ਪੈ ਜਾਣਗੇ, ਕਿਉਂਕਿ ਲੰਬੀ ਕਹਾਣੀ ਆ baba Sohan Singh bhakna ਉਹਨਾਂ ਦੀ। ਬੜੀ ਵੱਡੀ ਦੇਣ ਆ ਪੰਜਾਬ ਨੂੰ, ਭਾਰਤ ਨੂੰ। ਭਾਰਤ ਦੀ ਆਜ਼ਾਦੀ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ ਦੀ ਜਿਹੜੀ ਸ਼ੁਰੂਆਤ ਕੀਤੀ baba Sohan Singh Bhakna, ਜਿਹੜੀ ਮੇਲ ਖਾਂਦੀ ਆ Komagata Maru ਦੇ ਨਾਲ। ਸੋ ਆਖਰ 'ਚ ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ, ਜਿਹਨੇ ਲੋਕਾਂ 'ਚੋਂ ਜੰਮੇ, ਅੰਮ੍ਰਿਤਸਰ ਦੇ ਵਿੱਚ ਉਹ ਜੰਮੇ, ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ, ਪੰਜਾਬ ਵਾਸੀਆਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਨਵੀਂ ਜਨਰੇਸ਼ਨ ਆ, ਜਿਹਨੂੰ ਅਸੀਂ ਕਹਿੰਦੇ ਵੀ ਸਾਡਾ ਆਉਣ ਵਾਲਾ ਭਵਿੱਖ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਜਿਹੜੀਆਂ ਸਮਾਜਿਕ ਬੁਰਾਈਆਂ ਵਾ ਇਹਨਾਂ ਤੋਂ ਤੁਸੀਂ ਦੂਰ ਰਹੋ। ਨਸ਼ਿਆਂ, ਭਰੂਣ ਹੱਤਿਆ, ਇਹੋ ਜਿਹੀਆਂ ਬੁਰਾਈਆਂ ਤੋਂ ਦੂਰ ਰਹੋ। ਆਪਣੀ ਸਿਹਤ ਆ ਤਾਂ ਸਾਰਾ ਕੁਝ ਆ। ਦੂਸਰਾ ਮੈਂ ਇਹ ਬੇਨਤੀ ਔਰ ਅਪੀਲ ਵੀ ਕਰਨਾ ਚਾਹੁੰਦਾ, ਜੇ ਸਾਡੀਆਂ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਦੇਸ਼ ਭਗਤਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ, ਫਿਰ ਸਾਡਾ ਕਿਤੇ ਨਾ ਕਿਤੇ ਫਰਜ਼ ਬਣਦਾ ਵਾ। ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਈ ਮੇਲੇ ਔਰ ਮੱਸਿਆ ਵੇਖਦੇ ਹਾਂ, ਕਈ ਮੇਲੇ ਮੱਸਿਆ ਵੇਖਦੇ ਹਾਂ, ਅਸੀਂ ਬਹੁਤ ਤਿਆਰ ਹੋ ਕੇ ਜਾਂਦੇ ਹਾਂ। ਇਸ ਤਰ੍ਹਾਂ ਦਾ ਹੀ ਇੱਕ ਮੂਵਮੈਂਟ ਤੁਹਾਨੂੰ ਹੋਣੀ ਚਾਹੀਦੀ ਆ। ਜਿੰਨੇ ਵੀ ਸਾਡੇ ਦੇਸ਼ ਭਗਤਾਂ ਦੀਆਂ ਯਾਦਗਾਰਾਂ ਵਾ, ਉੱਥੇ ਜ਼ਰੂਰ ਪਹੁੰਚਿਆ ਕਰੋ, ਉੱਥੇ ਜ਼ਰੂਰ ਨਤਮਸਤਕ ਹੋਇਆ ਕਰੋ। ਔਰ ਅਪੀਲ ਕਰਦਾ ਵਾਂ, ਜਦੋਂ ਅਟਾਰੀ ਬਾਰਡਰ ਨੂੰ ਜਾਂਦੇ ਆ ਬਾਰਡਰ ਦੇਖਣ ਵਾਸਤੇ, ਖਾਸੇ ਚੌਂਕ ਚੋਂ 4 ਕਿਲੋਮੀਟਰ ਦੂਰ ਔਰ ਘਰਿੰਡੇ ਚੌਂਕ ਤੋਂ ਕੋਈ 5 ਕਿਲੋਮੀਟਰ ਦੂਰੀ ਤੇ ਆ ਭਕਨਾ ਕਲਾਂ। ਇਹ ਭਕਨਾ ਕਲਾਂ ਉਹ ਪਿੰਡ ਆ, ਇਹ ਉਸ ਪਰਵਾਨੇ ਦਾ ਪਿੰਡ ਆ ਜਿਹੜੇ ਪਰਵਾਨੇ ਨੇ ਤੁਹਾਡੇ ਵਾਸਤੇ ਕੁਰਬਾਨੀ ਦਿੱਤੀ। ਉੱਥੋਂ 1 ਕਿਲੋਮੀਟਰ ਦੂਰ ਮੇਨ ਚੌਂਕ ਚੋਂ ਸਕੂਲ ਦੇ ਲਾਗੇ baba Sohan Singh Bhakna ਦੀ ਯਾਦਗਾਰ ਬਣੀ ਹੋਈ ਹੈ, ਜਿਹੜਾ ਬਾਬਾ ਜੀ ਨੇ ਆਪਣੇ ਹੱਥੀਂ ਤਿਆਰ ਕੀਤੀ ਸੀਗੀ। ਇੱਥੇ ਹੀ ਬਾਬਾ ਜੀ ਦਾ ਅੰਤਮ ਸੰਸਕਾਰ ਕੀਤਾ ਗਿਆ ਸੀਗਾ। ਤੇ ਤੁਸੀਂ ਜ਼ਰੂਰ ਇਸ ਯੋਧੇ ਨੂੰ ਇੱਥੇ ਨਤਮਸਤਕ ਹੋਣ ਵਾਸਤੇ ਆਓ, ਤਾਂ ਜੋ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਬੱਚਿਆਂ ਨੂੰ ਦੱਸ ਸਕੋ ਵੀ ਇਹ ਕੌਣ ਸੀ ਦੇਸ਼ ਭਗਤ ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ।
Komagata maru film ਦੇਖੋਗੇ ਤਾਂ ਉਹਦੇ ਵਿੱਚ ਜਦੋਂ ਤੁਸੀਂ ਦੇਖਣ ਜਾਓ, ਜਦੋਂ ਤੁਸੀਂ ਦੇਖੋ ਤਾਂ ਉਸ ਯੋਧੇ ਦੀ ਉਸ ਵੱਡੀ ਕੁਰਬਾਨੀ ਨੂੰ ਵੀ ਇੱਕ ਵਾਰ ਜ਼ਰੂਰ ਯਾਦ ਕਰੋ, ਜਿਹਨੇ ਇੱਕ ਪਾਰਟੀ ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਖੁਦ ਇੱਕ ਕਿਸ਼ਤੀ ਰਾਹੀਂ ਜਾ ਕੇ ਅਸਲਾ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਿਹੜੇ ਨਿਹੱਥੇ ਸੀ, ਜਿਹੜੇ ਆਪਾਂ ਬਦਕਿਸਮਤ ਲੋਕ ਸੀ, ਜਿਹੜੇ ਇੱਕ ਦੇਸ਼ ਤੋਂ ਦੂਜੇ ਦੇਸ਼ ਰੋਟੀ ਰੋਜੀ ਦੀ ਤਲਾਸ਼ ਵਿੱਚ ਗਏ, ਪਰ ਉਹਨਾਂ ਨੂੰ ਉੱਥੇ ਉਤਰਨ ਨਹੀਂ ਦਿੱਤਾ ਗਿਆ। ਰੰਗ ਭੇਤ, ਨਸਲ ਭੇਤ, ਜਿਹੜਾ ਇੱਕ ਵੱਡਾ ਨਸਲ ਵਿਤਕਰਾ ਕੀਤਾ ਗਿਆ। ਜੇ ਅੱਜ ਆਪਾਂ ਕੈਨੇਡਾ, ਅਮਰੀਕਾ, ਹੋਰ ਵੱਡੇ ਦੇਸ਼ਾਂ ਦੇ ਵਿੱਚ ਆਰਾਮ ਨਾਲ ਜਹਾਜ਼ਾਂ ਤੇ ਬਹਿ ਕੇ ਸਫ਼ਰ ਕਰ ਰਹੇ ਹਾਂ, ਤਾਂ ਕਿਤੇ ਨਾ ਕਿਤੇ baba gurdit Singh, baba Sohan Singh Bhakna, ਉਹ Komagata Maru ਦਾ ਉਹ ਇਤਿਹਾਸ ਜ਼ਰੂਰ ਯਾਦ ਕਰਿਓ, ਕਿਉਂਕਿ ਉਹ ਦਿਨ ਸ਼ਾਇਦ ਤੁਹਾਨੂੰ ਜ਼ਰੂਰ ਯਾਦ ਆਊਗਾ। ਕਿਉਂਕਿ ਆਪਾਂ ਰੋਜ਼ ਇਹ ਖਬਰਾਂ ਦੇਖਦੇ ਹਾਂ ਕਿ ਡੌਂਕੀ ਰਾਹੀਂ ਲੋਕ ਜਾਂਦੇ ਆ ਤੇ ਕਈ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਆ, ਤਾਂ ਉਹ ਪਰਿਵਾਰਾਂ ਤੇ ਕੀ ਬੀਤਦੀ ਹੋਊਗੀ। ਤੇ ਉਸੇ ਤੋਂ ਕਈ ਗੁਣਾ ਵੱਡਾ ਇਹ ਨਸਲੀ ਵਿਤਕਰਾ ਸੀਗਾ Komagata Maru, ਜਿਹਦੇ ਵਿੱਚ baba Sohan Singh Bhakna ਤੇ ਬਾਬਾ ਗੁਰਦਿੱਤ ਹੋਣਾਂ ਨੇ ਜਿਹੜਾ ਇੱਕ ਕਿਰਦਾਰ ਨਿਭਾਇਆ, ਜਿਹੜੀ ਤੁਸੀਂ ਫਿਲਮਾਂਕਣ ਦੇ ਰੂਪ ਵਿੱਚ ਦੇਖਿਆ। ਸੋ ਆਉਣ ਵਾਲੇ ਸਮੇਂ 'ਚ ਹੋਰ ਦੇਸ਼ ਭਗਤਾਂ ਦੇ, ਯੋਧਿਆਂ ਦੀਆਂ ਗਾਥਾਵਾਂ ਲੈ ਕੇ, ਉਹਨਾਂ ਦੀਆਂ ਕਹਾਣੀਆਂ ਲੈ ਕੇ ਤੁਹਾਡੇ ਤੱਕ ਪਹੁੰਚ ਕਰਦੇ ਰਵਾਂਗੇ। ਗੱਲਬਾਤ ਕਿੱਦਾਂ ਲੱਗੀ ਜਰੂਰ ਤੁਹਾਡੇ ਜਿਹੜੇ ਵਿਚਾਰ ਆ, ਕਮੈਂਟਾਂ ਤੱਕ ਤੁਸੀਂ ਸਾਡੇ ਤੱਕ ਭੇਜ ਸਕਦੇ ਹੋ। ਤਦ ਤੱਕ ਲਈ ਬਣੇ ਰਹੋ Punjab Air ਤੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ।